ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਮੈਂ ਸਮੂਹ ਵੋਟਰਾਂ ਦਾ ਵਾਰਡ ਨੰਬਰ 30 ਦੇ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ। ਅੱਜ ਮੈਂ ਕੁਝ ਗੱਲਾਂ ਆਪਣੇ ਦਿਲ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਜਿਸ ਤਰ੍ਹਾਂ ਕਿ ਇਲੈਕਸ਼ਨ ਦਾ ਸਮਾਂ ਬਹੁਤ ਘੱਟ ਮਿਲਿਆ ਅਤੇ ਮੈਂ ਹਰ ਜਗ੍ਹਾ ਪਹੁੰਚ ਨਹੀਂ ਸਕਿਆ, ਇਸ ਲਈ ਮੈਂ ਇੱਕ ਆਪਣਾ manifesto ਜਾਰੀ ਕਰ ਰਿਹਾ ਕਿ ਜੋ ਮੈਂ ਪਿਛਲੀ ਵਾਰ ਇਲੈਕਸ਼ਨ ਲੜਨ ਤੋਂ ਪਹਿਲਾਂ ਤੁਹਾਡੇ ਨਾਲ ਵਾਅਦੇ ਕੀਤੇ ਸੀ, ਮੈਂ ਉੱਤੇ ਖਰਾ ਉਤਰਿਆ ਜਾਂ ਨਹੀਂ। ਇਸ ਵਾਰ ਵੋਟ ਮੈਂ ਡਿਵੈਲਪਮੈਂਟ ਤੇ ਤੇ ਆਪਣੇ ਹੱਕ ਨਾਲ ਮੰਗਣੀ ਹੈ। ਮੈਂ ਆਪਣਾ manifesto ਜਾਰੀ ਕਰ ਰਿਹਾ, ਜਿਹਦੇ ਵਿੱਚ ਮੈਂ ਆਪਣੇ ਕੀਤੇ ਹੋਏ ਕੰਮਾਂ ਦਾ ਵੇਰਵਾ ਦੱਸਾਂਗਾ। ਤੁਸੀਂ ਇਹ manifesto ਨੂੰ ਚੈੱਕ ਕਰ ਸਕਦੇ ਹੋ। ਇਹ manifesto ਵਿੱਚ ਸਭ ਤੋਂ ਪਹਿਲਾ ਕੰਮ ਖੰਡੇ ਵਾਲਾ ਚੌਂਕ, ਜਿੱਥੇ ਕਿ ਖੰਡੇ ਵਾਲਾ ਚੌਂਕ ਬਣਿਆ ਹੈ। ਇਸ ਚੌਂਕ ਦੇ ਵਿੱਚ ਪਹਿਲਾਂ ਟਰਾਂਸਫਾਰਮਰ ਲੱਗਾ ਹੁੰਦਾ ਸੀ ਅਤੇ ਚੌਂਕ ਦੀ ਬਹੁਤ ਹੀ ਹਾਲਤ ਬੁਰੀ ਸੀ। ਅਤੇ ਜਦੋਂ ਮੈਂ ਕੌਂਸਲਰ ਬਣਿਆ, ਸਭ ਤੋਂ ਪਹਿਲਾਂ ਮੇਰੀ ਇਹ ਸੋਚ ਸੀ ਕਿ ਕੋਈ ਨਿਸ਼ਾਨ ਇਹੋ ਜਿਹਾ ਲਾਇਆ ਜਾਵੇ ਜਿਹੜਾ ਰਹਿੰਦੀ ਦੁਨੀਆ ਤੱਕ ਉਹ ਨਿਸ਼ਾਨ ਲੱਗਾ ਰਹੇ। ਫਿਰ ਮੈਂ ਇਹ ਖੰਡੇ ਵਾਲਾ ਚੌਂਕ ਬਣਾਇਆ। ਇਹ ਖੰਡਾ ਵਾਲਾ ਚੌਂਕ ਬਣਾਉਂਦੇ ਬਣਾਉਂਦੇ ਹੀ ਮੈਨੂੰ ਇਹ ਸੁੱਝਿਆ ਕਿ ਇਸ ਇਲਾਕੇ ਦਾ ਨਾਮ ਅਜੀਤ ਨਗਰ ਹੈ, ਲੋਕ ਅਜੀਤ ਨਗਰ ਦੇ ਨਾਮ ਨਾਲ ਇਹਨੂੰ ਜਾਣਦੇ ਸਨ। ਫਿਰ ਮੈਂ ਸੋਚਿਆ ਵੀ ਇਹ ਭਾਈ ਸਾਹਿਬਜ਼ਾਦਾ ਅਜੀਤ ਸਿੰਘ ਨਾਂ 'ਤੇ ਹੋਣਾ ਚਾਹੀਦਾ। ਫਿਰ ਇਹਦਾ ਨਾਮ ਮੈਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਰੱਖਿਆ ਅਤੇ ਨਾਮ ਰੱਖਣ ਤੋਂ ਬਾਅਦ ਮੈਂ ਇਸ ਲਈ ਸੁੰਦਰਤਾ ਲਈ ਇੱਕ ਗੇਟ, ਜੋ ਕਿ ਭਾਈ ਨਿਰਮਲ ਸਿੰਘ ਖਾਲਸਾ ਜੀ ਸ਼ਹਾਦਤ ਨੂੰ ਵੇਖਦੇ ਹੋਏ ਮੈਂ ਉਹਨਾਂ ਦੇ ਨਾਮ ਦੇ ਉੱਤੇ ਇਹ ਗੇਟ ਬਣਵਾਇਆ। ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ, ਮੈਂ ਕੌਂਸਲਰ ਹੁੰਦੇ ਹੋਏ 1500 ਗਰੀਬ ਪਰਿਵਾਰਾਂ ਦੇ ਨੀਲੇ ਕਾਰਡ ਬਣਵਾਏ, ਜਿਨ੍ਹਾਂ ਵਿੱਚ ਮੇਰੀਆਂ ਮਾਵਾਂ ਭੈਣਾਂ, ਅੱਜ ਵੀ ਮੈਂ ਜਾਂਦਾ ਇਲਾਕੇ ਦੇ ਵਿੱਚ ਤੇ ਮੈਨੂੰ ਬਹੁਤ ਜ਼ਿਆਦਾ ਅਸੀਸ ਦਿੰਦੀਆਂ ਕਿ ਸਾਡਾ ਲਈ ਕਣਕ ਦਾ ਕਾਰਡ ਜਿਹੜਾ ਉਹ ਤੁਸੀਂ ਬਣਾ ਕੇ ਦਿੱਤਾ ਹੈ, ਪਰ ਆਪ ਸਰਕਾਰ ਨੇ ਜਦੋਂ ਹੀ ਆਉਂਦਿਆਂ ਸਾਰ ਉਹਦੇ ਵਿੱਚੋਂ ਅੱਧੇ ਨੀਲੇ ਕਾਰਡ ਕੱਟ ਦਿੱਤੇ, ਜਿਹੜੀ ਕਿ ਬਹੁਤ ਹੀ ਘਟੀਆ ਗੱਲ ਸੀ ਅਤੇ ਕੋਝੀ ਰਾਜਨੀਤੀ ਸੀ। ਮੈਂ ਉਸ ਤੋਂ ਬਾਅਦ ਤੁਹਾਨੂੰ ਦੱਸਣਾ ਚਾਹੁੰਦਾ, ਗਲੀਆਂ ਨਾਲੀਆਂ, ਗਲੀਆਂ ਨਾਲੀਆਂ, ਮੈਂ ਆਪਣੀ ਵਾਰਡ ਦੇ ਵਿੱਚ ਐਸੀ ਕੋਈ ਗਲੀ ਜਾਂ ਐਸਾ ਕੋਈ ਸੀਵਰ ਦਾ ਸਿਸਟਮ ਨਹੀਂ ਰਹਿਣ ਦਿੱਤਾ ਜਿੱਥੇ ਮੈਂ ਕੰਮ ਨਹੀਂ ਕੀਤਾ। ਜਿਹੜੀਆਂ ਗਲੀਆਂ ਪਿਛਲੇ 15-15, 20-20 ਸਾਲ ਤੋਂ ਨਹੀਂ ਬਣੀਆਂ ਸੀ, ਮੈਂ ਹਰ ਗਲੀ, ਹਰ ਗਲੀ 'ਚ ਪਹੁੰਚਿਆ, ਹਰ ਗਲੀ ਬਣਵਾਈ, ਹਰ ਗਲੀ 'ਚ ਟਾਈਲਾਂ ਲਗਵਾਈਆਂ ਅਤੇ ਇਲਾਕੇ ਦੀ ਸੁੰਦਰਤਾ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ। ਉਸ ਤੋਂ ਬਾਅਦ ਪਾਰਕਾਂ ਦਾ ਕੰਮ, ਮੇਰੇ ਇਲਾਕੇ ਦੇ ਵਿੱਚ 28 ਪਾਰਕਾਂ ਹਨ, ਜਿਨ੍ਹਾਂ ਦੀ ਤੁਸੀਂ ਦੇਖ ਸਕਦੇ ਹੋ। ਮੈਂ ਉਸ ਟਾਈਮ ਦੇ ਉੱਤੇ ਇੱਕ ਪ੍ਰੋਪਰ ਟੀਮ ਵਾਤਾਵਰਨ ਸੰਭਾਲ ਕਮੇਟੀ ਦਾ ਅਰੇਂਜ ਕੀਤਾ, ਜਿਹਦੇ ਵਿੱਚ ਮੇਰੇ ਪਰਿਵਾਰ ਦੇ ਮੈਂਬਰ ਵੀ ਸ਼ਾਮਲ ਸਨ। ਅਸੀਂ ਹਰ ਪਾਰਕ ਦੇ ਵਿੱਚ ਖੁਦ ਜਾ ਕੇ, ਖੁਦ ਅਸੀਂ ਇਹ ਗੱਡੀਆਂ ਰੱਖੀਆਂ ਸਨ, ਅਸੀਂ ਖੁਦ ਹੀ ਘਾਹ ਦੀ ਕਟਿੰਗ ਵਗੈਰਾ ਕਰਵਾ ਕੇ ਖੁਦ ਸਾਰੀ ਲਿਫਟਿੰਗ ਖੁਦ ਕਰਦੇ ਸਨ। ਪਰ ਮੈਂ ਦੱਸ ਸਕਦਾ ਕਿ ਜਦੋਂ ਦੀ ਆਪ ਸਰਕਾਰ ਆਈ ਆ, ਇਹ ਪਾਰਕਾਂ ਸਾਰੀਆਂ ਕੂੜੇ ਦਾ ਡੰਪ ਬਣ ਚੁੱਕੀਆਂ ਨੇ। ਕਿਸੇ ਪਾਰਕ ਦੇ ਵਿੱਚ ਕੋਈ ਕਟਿੰਗ ਨਹੀਂ। ਲੋਕ ਆਪਣੇ ਕੋਲੋਂ ਪੈਸੇ ਥੋੜ੍ਹੇ ਥੋੜ੍ਹੇ ਡਿਵਾਈਡ ਕਰ ਕਰਕੇ ਪਾ ਕੇ ਤੇ ਪਾਰਕਾਂ ਦੀ ਸਫਾਈ ਕਰ ਰਹੇ ਨੇ। ਇਹ ਇੱਕ ਆਪ ਸਰਕਾਰ ਲਈ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਉਸ ਤੋਂ ਬਾਅਦ ਕਦੇ ਵੀ ਮੇਰੀ ਵਾਰਡ ਦੇ ਵਿੱਚ ਪਿਕ ਐਂਡ ਚੂਜ਼ ਹੋ ਰਿਹਾ ਸੀ ਐਮਟੀਪੀ ਡਿਪਾਰਟਮੈਂਟ ਵੱਲੋਂ। ਕਈ ਬਿਲਡਿੰਗਾਂ ਜਿਹੜੀਆਂ ਅਫਸਰਾਂ ਦੀ ਰਹਿਨੁਮਾਈ ਹੇਠ ਬਣ ਰਹੀਆਂ ਸਨ, ਕਈ ਲੋਕ ਖੁਦ ਬਣਾ ਰਹੇ ਸਨ, ਅਗਰ ਧੱਕਾ ਕਰ ਰਹੇ ਸਨ ਤੇ ਮੈਂ ਉਸ ਜਗ੍ਹਾ ਤੇ ਵੀ ਇੰਨਾ ਸਟੈਂਡ ਲਿਆ। ਉਸ ਤੋਂ ਬਾਅਦ ਮੈਂ ਸਾਰੀ ਆਪਣੀ ਕੰਪਲੇਂਟ 19 ਬਿਲਡਿੰਗਾਂ ਦੀ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਿੱਤੀਆਂ ਤੇ ਸਾਰੀਆਂ ਬਿਲਡਿੰਗਾਂ ਲੀਗਲ ਕਰਵਾਈਆਂ। ਵਨ ਟਾਈਮ ਸੈਟਲਮੈਂਟ ਦੇ ਵਿੱਚ ਉਹਨਾਂ ਦੀ ਪੇਮੈਂਟ ਜਮ੍ਹਾਂ ਕਰਵਾਈ ਤੇ ਅਫਸਰਾਂ ਦੇ ਧੱਕੇ ਤੋਂ ਉਹਨਾਂ ਨੂੰ ਬਚਾਇਆ। ਸਭ ਤੋਂ ਮੇਜਰ ਗੱਲ ਇਹ ਆ ਕਿ ਮੈਂ ਇੱਕ ਵਾਰ ਆਪਣੇ ਇਲਾਕੇ ਚੋਂ ਲੰਘ ਰਿਹਾ ਸੀ। ਸਾਡੇ ਇਲਾਕੇ ਦੇ ਵਿੱਚ ਝੁੱਗੀਆਂ ਦਾ ਕਾਫੀ ਵੱਡਾ, ਮਤਲਬ 300-400 ਝੁੱਗੀ ਆ। ਉਹ ਝੁੱਗੀਆਂ ਦੇ ਵਿੱਚ ਅੱਗ ਲੱਗ ਗਈ। ਮੈਂ ਇੱਕਦਮ ਸੋਚਿਆ ਵੀ ਯਾਰ, ਇਸ ਵੇਲੇ ਅੱਗ ਲੱਗਣ ਦੇ ਨਾਲ ਦੋ ਲੇਡੀਜ਼ ਬਾਹਰ ਆਈਆਂ ਤੇ ਸਾਡੇ ਬੱਚੇ ਅੰਦਰ ਆ, ਸਾਡੇ ਬੱਚੇ ਅੰਦਰ ਆ। ਮੈਂ ਕੁਛ ਨਹੀਂ ਸੋਚਿਆ, ਕੁਛ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਮੈਂ ਸਿੱਧਾ ਹੀ ਉਹ ਅੱਗ ਦੇ ਅੰਦਰ ਵੜ ਗਿਆ, ਜਿਹਦੇ ਵਿੱਚ ਸਿਲੰਡਰ ਵੀ ਸੀ। ਮੈਂ 15 ਬੱਚਿਆਂ ਨੂੰ ਅੱਗ ਦੇ ਵਿੱਚੋਂ ਕੱਢਿਆ। ਉਸ ਟਾਈਮ ਤੇ ਮੈਨੂੰ ਮਾਨਯੋਗ ਮੇਅਰ ਸਾਹਿਬ ਨੇ, ਡੀਸੀ ਸਾਹਿਬ ਨੇ ਸਨਮਾਨਿਤ ਕੀਤਾ, ਜਿਹਦੇ ਵਿੱਚ ਕਿ ਇਹ ਤੁਹਾਡੇ ਸਾਹਮਣੇ ਅਖਬਾਰ ਦੀਆਂ ਕਟਿੰਗਾਂ, ਸਾਰਾ ਕੁਝ ਨਾਲ ਹੈ। ਤੁਸੀਂ ਇੱਕ ਕੌਂਸਲਰ ਦਾ ਕੰਮ ਕੀ ਹੁੰਦਾ ਹੈ? ਕੌਂਸਲਰ ਦਾ ਕੰਮ ਹੁੰਦਾ ਹੈ ਆਪਣੇ ਵਾਰਡ ਦੇ ਲੋਕਾਂ ਦੇ ਨਾਲ ਸਾਂਝੀਵਾਲਤਾ ਰੱਖਣਾ, ਟਾਈ ਅਪ ਰੱਖਣਾ। ਮੈਂ ਇਹ ਮਾਣ ਮਹਿਸੂਸ ਕਰਦਾ ਹਾਂ ਕਿ ਮੇਰੀ ਵਾਰਡ ਦੇ ਵਿੱਚ ਜੇ 10,000 ਬੰਦਾ ਹੈ ਤੇ 8000 ਬੰਦੇ ਕੋਲ ਮੇਰਾ ਮੋਬਾਈਲ ਨੰਬਰ ਹੋਏਗਾ ਤੇ ਮੇਰੇ ਫੋਨ ਦੇ ਵਿੱਚ 8000 ਬੰਦੇ ਦਾ ਨੰਬਰ ਸੇਵ ਹੋਏਗਾ, ਜਿਹੜਾ ਕਿ ਮੈਨੂੰ ਸਿੱਧਾ ਕਾਲ ਕਰਦਾ ਹੈ। ਮੈਂ ਅੱਜ ਵੀ ਵਾਰਡ ਦੇ ਵਿੱਚ ਕਿਸੇ ਗਲੀ 'ਚ ਜਾਂਦਾ ਨਾ, ਮੈਂ ਹਰ ਗਲੀ ਦੇ ਵਿੱਚ ਬਾਏ ਨੇਮ ਹਰ ਬੰਦੇ ਨੂੰ ਜਾਣਦਾ ਕਿ ਕੌਣ ਬੰਦਾ ਕੌਣ ਹੈ। ਮੈਂ ਨਾਮ ਤੋਂ ਬੁਲਾਉਂਦਾ, ਇਹ ਨਹੀਂ ਕਿ ਕੋਈ ਮੇਰਾ ਵੋਟਰ ਮੇਰੇ ਕੋਲ ਆਵੇ ਤੇ ਮੈਨੂੰ ਪਤਾ ਹੀ ਨਾ ਹੋਵੇ ਕਿ ਉਹ ਕੌਣ ਹੈਗਾ। ਇਹ ਮੇਰੇ ਲਈ ਇੱਕ ਬਹੁਤ ਵੱਡੀ ਗੱਲ ਹੈਗੀ ਹੈ। ਹਾਂ, ਇਸ ਤੋਂ ਦੂਰ ਸਾਡੀ ਇਲੈਕਸ਼ਨ ਦਾ ਮੈਂ ਦੱਸਣਾ ਚਾਹੁੰਦਾ ਕਿ ਤਿੰਨ ਕੈਂਡੀਡੇਟ ਜਿਹੜੇ ਆ, ਉਹ ਦੋ ਵਿੱਚ ਐਕਸ ਕੌਂਸਲਰ ਨੇ, ਮੈਂ ਵੀ ਐਕਸ ਕੌਂਸਲਰ ਹਾਂ। ਅਸੀਂ ਤਿੰਨ ਐਕਸ ਕੌਂਸਲਰ ਹਾਂ, ਇੱਕ ਝਾੜੂ ਤੋਂ ਕੈਂਡੀਡੇਟ ਆ। ਹੁਣ ਐਕਸ ਕੌਂਸਲਰ ਦੇ ਵਿੱਚ ਸਰਦਾਰ ਅਵਤਾਰ ਸਿੰਘ ਟਰੱਕਾਂ ਵਾਲੇ ਸੀਨੀਅਰ ਡਿਪਟੀ ਮੇਅਰ ਰਹੇ, ਮੈਡਮ ਰਮਾ ਮਹਾਜਨ ਐਕਸ ਕੌਂਸਲਰ ਰਹੇ ਤੇ ਆਪਣਾ ਚੰਗਾ ਮੁਕਾਮ ਉਹ ਬੀਜੇਪੀ ਦੇ ਵਿੱਚ ਰੱਖਦੇ ਨੇ। ਮੈਂ ਸਿੰਗਲ ਟਾਈਮ ਦਾ ਕੌਂਸਲਰ ਸੀ। ਮੈਂ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਮੈਂ ਜਿਹੜੇ ਕੰਮ ਨੋਟ ਕਰਵਾਏ ਆ, ਇਸ ਤੋਂ ਵੀ ਵੱਧ ਸੌਆਂ ਦੇ ਹਿਸਾਬ ਨਾਲ ਕੰਮ ਉਹ ਹੈਗੇ ਜਿਹੜੇ manifesto 'ਚ ਨਹੀਂ ਹੈਗੇ, ਜਿਹੜੇ ਮੈਂ ਕੰਮ ਕੀਤੇ ਨੇ, ਪਰ ਇਹ manifesto ਮੈਂ ਐਡਾ ਵੱਡਾ ਨਹੀਂ ਛਪਾ ਸਕਿਆ। ਕੰਮਾਂ ਦੀ ਤੇ ਮੇਰੇ ਕੋਲ ਤਾਦਾਦ ਹੈ ਇੰਨੀ ਆ ਕਿ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ। ਹਰ ਬੰਦੇ ਨੂੰ ਪਤਾ ਹੈ ਕਿ ਮੈਂ ਕੀ ਕੀ ਕੰਮ ਕੀਤਾ। ਤੁਸੀਂ ਅਵਤਾਰ ਸਿੰਘ ਟਰੱਕਾਂ ਵਾਲੇ ਸੀਨੀਅਰ ਡਿਪਟੀ ਮੇਅਰ ਸੀ ਤੇ ਰਮਾ ਮਹਾਜਨ ਵੀ ਚੰਗਾ ਮੁਕਾਮ ਬੀਜੇਪੀ 'ਚ ਹਾਸਲ ਰੱਖਦੇ ਸੀ, ਉਹ ਵੀ ਕੌਂਸਲਰ ਸੀ। ਤੁਸੀਂ ਦੇਖੋ, ਮੈਂ ਕਹਿੰਦਾ ਅਵਤਾਰ ਸਿੰਘ ਹੁਣੀ ਆਪਣਾ ਇੱਕ ਕੰਮ ਵੀ ਗਿਣਾ ਦੇਣ, ਇੱਕ ਸਿੰਗਲ ਕੰਮ ਵੀ ਗਿਣਾ ਦੇਣ ਕਿ ਮੈਂ ਉਸ ਟਾਈਮ ਸੀਨੀਅਰ ਡਿਪਟੀ ਮੇਅਰ ਰਹਿੰਦੇ ਹੋਏ ਇਹ ਕੰਮ ਕੀਤਾ।
ਰਮਾ ਮਹਾਜਨ ਆਪਣਾ ਇੱਕ ਵੀ ਕੰਮ ਡਿਵੈਲਪਮੈਂਟ ਦਾ ਗਿਣਾ ਦੇਣ। ਮੈਂ ਜਿਸ ਟਾਈਮ ਤੇ ਕੌਂਸਲਰ ਬਣਿਆ ਸੀ, ਇੱਕ ਮਾਤਾ ਕੋਲਾ ਮਾਰਗ ਦੇ ਮਗਰ ਇੱਕ ਸੜਕ ਸੀ। ਮੈਂ ਉਸ ਜਗ੍ਹਾ ਤੇ ਗਿਆ, ਮੈਨੂੰ ਇੱਕ ਮਾਤਾ ਜੀ ਨੇ ਕਿਹਾ ਕਿ ਬੇਟਾ, ਤੇ ਵੋਟ ਤੇ ਅਸੀਂ ਤੈਨੂੰ ਪਾ ਦਾਂਗੇ, ਪਰ ਜਿੰਨੇ ਵੀ ਅੱਜ ਤੱਕ ਵੋਟਾਂ ਲੈ ਕੇ ਗਏ, ਕੋਈ ਵੀ ਵਾਪਸ ਨਹੀਂ ਆਇਆ। ਅਸੀਂ ਲੋਕ ਦਮੇ ਦੀ ਬਿਮਾਰੀ ਦੇ ਨਾਲ ਮਰਨ ਤੱਕ ਚਲੇ ਗਏ, ਇੰਨਾ ਘੱਟਾ ਹੈ। ਮੈਂ ਤੁਹਾਨੂੰ ਫੋਟੋ ਦਿਖਾਉਣਾ ਚਾਹੁੰਦਾ। ਜਦੋਂ ਮੈਂ ਕੌਂਸਲਰ ਬਣਿਆ, ਫਸਟ ਟਾਈਮ ਦੇ ਵਿੱਚ, ਪਹਿਲੇ ਮਹੀਨੇ ਦੇ ਵਿੱਚ ਮੈਂ 40 ਲੱਖ ਦੀ ਲਾਗਤ ਨਾਲ ਉਹ ਸੜਕ ਬਣਾਈ। ਸਰਦਾਰ ਨਵਜੋਤ ਸਿੰਘ ਸਿੱਧੂ ਜੀ ਨੇ ਉਸ ਟਾਈਮ ਲੋਕਲ ਬਾਡੀ ਮੰਤਰੀ ਸੀ, ਉਹਨਾਂ ਪਹਿਲੇ ਫੰਡਸ ਮੈਨੂੰ ਰਿਲੀਜ਼ ਕਰਕੇ ਦਿੱਤੇ ਤੇ 40 ਲੱਖ ਦੀ ਲਾਗਤ ਨਾਲ ਮੈਂ ਸੜਕ ਬਣਾਈ। ਉਸ ਤੋਂ ਬਾਅਦ ਪਾਰਕਾਂ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ। ਮੈਂ ਆਪਣੀ ਵਾਰਡ ਦੇ ਵਿੱਚ ਹਰ ਪਾਰਕ ਦੇ ਵਿੱਚ ਹਟਸ ਲਵਾਈਆਂ, ਜਿਮ ਲਵਾਏ, ਪੈਸੇਜ ਬਣਵਾਏ, ਗ੍ਰਿਲਸ ਕਰਾਈਆਂ। ਮੈਂ ਕਹਿੰਦਾ ਕੋਈ ਐਸੀ ਪਾਰਕ ਵਾਲਾ ਮਤਲਬ ਕਿ ਇਹ ਨਹੀਂ ਕਹਿ ਸਕਦਾ ਕਿ ਸਾਡੀ ਪਾਰਕ Shelly ਨੇ ਡਿਵੈਲਪ ਨਹੀਂ ਕਰਾ ਕੇ ਦਿੱਤੀ। ਲੋਕਾਂ ਨੂੰ ਸੁੱਖ ਦਾ ਸਾਹ ਆਇਆ ਜਦੋਂ ਲੋਕ ਸਵੇਰੇ ਵਾਕ ਕਰਨ ਜਾਂਦੇ ਹਾਂ। ਇੰਨੇ ਬੁਰੇ ਹਾਲਾਤ ਸੀ, ਪੈਸੇਜ ਟੁੱਟੇ ਪਏ ਸੀ, ਪਰ ਅੱਜ ਦੀ ਡੇਟ ਤੁਸੀਂ ਚੈੱਕ ਕਰੋ, ਹਰ ਪੈਸੇਜ ਬਣਿਆ, ਜਿਹਦੇ ਕਿ ਮੈਂ ਤੁਹਾਡੇ ਸਾਹਮਣੇ ਆ ਦੇਖੋ ਪੈਸੇਜ ਸਾਰੇ ਬਣਾ ਰਿਹਾ। ਉਸ ਤੋਂ ਬਾਅਦ ਸਾਡੇ ਇਲਾਕੇ 'ਚ ਪਾਣੀ ਦੀ ਬੜੀ ਵੱਡੀ ਪ੍ਰੋਬਲਮ ਸੀ। ਮੈਂ ਨੌ ਟਿਊਬਵੈੱਲ ਆਪਣੀ ਵਾਰਡ ਦੇ ਵਿੱਚ ਲਗਵਾਏ, ਜਿਹਦੇ ਵਿੱਚ ਕਿ ਰਾਮਨਗਰ ਟਿਊਬਵੈੱਲ ਲੱਗਾ, ਮੋਹਨ ਨਗਰ ਲੱਗਾ, ਸਾਡੇ ਪਾਣੀ ਵਾਲੀ ਟੈਂਕੀ ਥੱਲੇ ਲੱਗਾ, ਡੀਐਸਪੀ ਪਾਰਕ ਦੇ ਵਿੱਚ ਲੱਗਾ, ਟਾਹਲੀ ਵਾਲੇ ਪਾਰਕ ਦੇ ਵਿੱਚ ਲੱਗਾ। ਮਤਲਬ ਕਿ ਮੈਂ ਨੌ ਟਿਊਬਵੈੱਲ ਜਿਹੜੇ ਆ ਆਪਣੀ ਟੈਨਿਓਰ ਦੇ ਵਿੱਚ 5 ਸਾਲ ਦੇ ਵਿੱਚ ਲਗਵਾਏ ਇੱਥੇ ਅਤੇ ਪਾਣੀ ਦੀ ਮੁਸ਼ਕਲ ਤੋਂ ਸਾਰੇ ਲੋਕਾਂ ਨੂੰ ਨਿਜਾਤ ਦਵਾਈ। ਸੀਵਰ ਲਾਈਨਸ ਦੀ ਗੱਲ, ਸਾਡੇ ਇੱਥੇ ਉੱਤਮ ਨਗਰ ਇਲਾਕਾ ਹੈ, ਉਹ ਤੇ ਸੀਵਰ ਦੀ ਬਹੁਤ ਵੱਡੀ ਪ੍ਰੋਬਲਮ। ਸੀਵਰ ਜਿਹੜਾ ਪਿਛਲੇ 40 ਸਾਲ ਤੋਂ ਪਿਆ ਸੀ, ਉਹ ਸੀਵਰ ਦੀ ਪ੍ਰੋਬਲਮ ਕਰਕੇ ਲੋਕਾਂ ਦੇ ਘਰ ਦੇ ਵਿੱਚ ਗੰਦਗੀ ਉਹਨਾਂ ਦੀ ਟਾਇਲਟ ਤੋਂ ਬੈਕ ਕਰਦੀ ਸੀ ਅਤੇ ਬਹੁਤ ਬੁਰਾ ਹਰ ਘਰ ਦੇ ਵਿੱਚ। ਮੈਂ ਉੱਤੇ 15 ਲੱਖ ਰੁਪਇਆ ਲਗਵਾ ਕੇ ਪਹਿਲੇ ਟਾਈਮ ਦੇ ਵਿੱਚ ਉੱਤੇ ਸੀਵਰ ਦੀ ਪ੍ਰੋਬਲਮ ਨੂੰ ਖਤਮ ਕੀਤਾ। ਉਸ ਤੋਂ ਬਾਅਦ ਅਸੀਂ ਅੱਗੇ ਆ ਜਾਈਏ ਜਿਮ ਮਸ਼ੀਨ ਦੀ। ਮੈਂ ਹਰ ਪਾਰਕ ਦੇ ਵਿੱਚ ਜਿਮ ਮਸ਼ੀਨਸ ਲਗਵਾਈ। ਹਰ ਪਾਰਕ ਦੇ ਵਿੱਚ ਹੁਣ ਮੈਂ ਜਾਂਦਾ ਪਿਆ, ਵੇਖਦਾ ਬਜ਼ੁਰਗ ਮਾਤਾਵਾਂ, ਮੇਰੀਆਂ ਭੈਣਾਂ ਜਿਮ ਕਰਦੀਆਂ ਨੇ। ਮੈਨੂੰ ਇੰਨੇ ਦਿਲ ਨੂੰ ਸਕੂਨ ਮਿਲਦਾ ਉਸ ਗੱਲ ਤੋਂ ਵੀ ਮੈਂ ਸ਼ਾਇਦ ਹੋ ਸਕਦਾ ਕਿਤੇ ਨਾ ਕਿਤੇ ਮੈਂ ਚੰਗਾ ਕੰਮ ਕਰਕੇ ਗਿਆ, ਜਦੋਂ ਮੈਨੂੰ ਇੰਨੀਆਂ ਅਸੀਸਾਂ ਮਿਲਦੀਆਂ ਨੇ। ਉਸ ਤੋਂ ਬਾਅਦ ਮੈਂ ਬੱਚਿਆਂ ਲਈ ਹਰ ਪਾਰਕ ਦੇ ਵਿੱਚ ਝੂਲੇ ਲਗਵਾਏ। ਹਰ ਪਾਰਕ ਦੇ ਵਿੱਚ ਮੈਂ ਚਾਰ ਚਾਰ, ਪੰਜ ਪੰਜ ਤਰ੍ਹਾਂ ਦੇ ਝੂਲੇ ਅਲੱਗ-ਅਲੱਗ, ਜਿਹਦੇ 'ਚ ਸਵਿੰਗਸ ਨੇ, ਲੈਂਡਸਕੇਪਸ ਨੇ, ਕਈ ਤਰ੍ਹਾਂ ਦੀਆਂ ਮੈਂ ਜਿਹੜੀਆਂ ਉੱਥੇ ਪਾਰਕਾਂ ਦੇ ਵਿੱਚ ਝੂਲੇ ਲਾਏ, ਤਾਂ ਕਿ ਬੱਚੇ ਜਦੋਂ ਅੱਜ ਮੈਂ ਨਿਕਲਦਾ ਤੇ ਬੱਚੇ ਮੈਨੂੰ Shelly ਅੰਕਲ, Shelly ਅੰਕਲ ਕਹਿ ਕੇ ਯਾਦ ਕਰਦੇ ਨੇ ਤੇ ਮੇਰੇ ਦਿਲ ਨੂੰ ਬਹੁਤ ਸਕੂਨ ਮਿਲਦਾ। ਹਾਂ, ਮੈਂ ਇਹਦੇ ਨਾਲ ਹੀ ਇੱਕ ਦੱਸਣਾ ਚਾਹੁੰਦਾ ਕਿ ਸਾਡੇ ਇੱਥੇ ਨਾਲੇ ਵਾਲਾ ਰੋਡ, ਸੁਲਤਾਨਵਿੰਡ ਰੋਡ ਤੋਂ ਈਸਟ ਮੋਹਨ ਨਗਰ ਨੂੰ ਟੱਚ ਕਰਨ ਵਾਸਤੇ ਇੱਕ ਰੋਡ ਮੈਂ ਬਣਵਾਇਆ, ਜਿਹੜਾ ਕਿ ਪਹਿਲਾਂ ਗੰਦਾ ਨਾਲਾ ਸੀ।
ਜਿਹੜੇ ਗੰਦੇ ਨਾਲੇ ਦੇ ਨਾਲ ਲੋਕ ਰਹਿੰਦੇ ਸੀ, ਜਿਸ ਟਾਈਮ ਮੈਂ ਇਲੈਕਸ਼ਨ ਦੇ ਵਿੱਚ ਉਹਨਾਂ ਕੋਲ ਗਿਆ ਤੇ ਉਹ ਮੈਨੂੰ ਦੱਸਦੇ ਸੀ ਵੀ Shelly ਭਾਜੀ, ਇੱਥੇ ਬਹੁਤ ਵੱਡਾ ਚੂਹਿਆਂ ਨੇ ਗੜ੍ਹ ਬਣਾਇਆ ਆ ਤੇ ਸਾਡੇ ਘਰਾਂ ਦੀਆਂ ਨੀਹਾਂ ਤੱਕ ਪੋਲੀਆਂ ਕਰ ਦਿੱਤੀਆਂ ਹੋਈਆਂ। ਮੈਂ ਪਹਿਲ ਦੇ ਆਧਾਰ ਦੇ ਉੱਤੇ 60 ਲੱਖ ਰੁਪਈਆ ਲਗਵਾ ਕੇ ਉਸ ਰੋਡ ਨੂੰ ਸਾਰਾ ਰੋਡ ਨੂੰ ਚਾਲੂ ਕਰਵਾਇਆ, ਨਾਲੇ ਨੂੰ ਪੂਰ ਕੇ ਉੱਤੇ ਮੈਂ ਟਾਈਲਾਂ ਲਗਵਾਈਆਂ ਤੇ ਅੱਜ ਸ਼ਹੀਦਾਂ ਸਾਹਿਬ ਤੋਂ ਲੈ ਕੇ ਈਸਟਰਮੋਨ ਤੱਕ ਦਾ ਰਸਤਾ ਬਿਲਕੁਲ ਕਲੀਅਰ ਕਰਵਾਇਆ। ਇਸ ਤੋਂ ਬਾਅਦ ਵੀ ਮੇਰੇ ਕੋਲ ਕਈ ਹਜ਼ਾਰਾਂ ਹੀ ਕੰਮ ਨੇ, ਜੈਸੇ ਸਾਡੀ ਗ੍ਰੀਨ ਬੈਲਟ ਸੀ। ਗ੍ਰੀਨ ਬੈਲਟ ਮੇਰੇ ਕੋਲ ਜਿਹੜੀ ਸੀ, ਉਹ ਸਾਰੇ ਅੰਮ੍ਰਿਤਸਰ ਦੇ ਸਭ ਤੋਂ ਵੱਡੀ ਗ੍ਰੀਨ ਬੈਲਟ ਸੀ, ਕਿਉਂਕਿ ਉਹ ਨਾਲਾ ਬਣਿਆ ਸੀ ਉੱਥੇ। ਉੱਥੇ ਮੈਂ ਸਾਰੀਆਂ ਗ੍ਰਿਲਿੰਗ ਕਰਵਾ ਕੇ, ਸਾਰੇ ਪਾਰਕਾਂ ਦੇ ਵਿੱਚ ਪੈਸੇਜ ਬਣਵਾ ਕੇ ਅੱਜ ਲੋਕਾਂ ਦੇ ਲਈ ਉਹ ਸੈਰਗਾਹ ਬਣੀ ਹੋਈ ਆ। ਮੈਂ ਕਹਿੰਦਾ, ਮੈਂ ਇਸ ਤੋਂ ਇਲਾਵਾ ਸਾਡੇ ਜਿਹੜੇ ਪਿਛਲੀ ਸਰਕਾਰ ਸੀ, ਸਾਡੇ ਤੋਂ ਪਿਛਲੀ ਸਰਕਾਰ ਅਕਾਲੀ ਦਲ ਦੀ, ਉਹਨਾਂ ਨੇ ਇੱਕ ਸੀਵਰ ਪਵਾਇਆ ਸੀ ਸਾਡੇ ਉੱਥੇ, ਵੱਡਾ ਸੀਵਰ ਨਾਲੇ ਦੇ ਥੱਲੇ। ਉਹਨਾਂ ਲੋਕਾਂ ਨੇ, ਸੀਵਰ ਪਾਉਣ ਵਾਲਿਆਂ ਨੇ ਉਹਦੇ ਅੰਦਰ ਦੀਵਾਰਾਂ ਕੱਢੀਆਂ ਹੀ ਨਹੀਂ। ਜਿਸ ਟਾਈਮ ਤੇ ਇਲਾਕੇ ਦੇ ਵਿੱਚ ਬਾਰਿਸ਼ ਹੁੰਦੀ ਸੀ, ਮੈਨੂੰ ਅੱਜ ਵੀ ਯਾਦ ਆ, ਢਿੰਗਰਾ ਚੌਂਕ ਦੇ ਵਿੱਚ 4-4 ਦਿਨ ਵੀ ਪਾਣੀ ਨਹੀਂ ਜਾਂਦਾ ਸੀ। ਸਾਰਾ ਇਲਾਕਾ ਪਾਣੀ 'ਚ ਡੁੱਬਿਆ ਰਹਿੰਦਾ ਸੀ। 5-5 ਦਿਨ ਉਹ ਇਲਾਕਾ ਜਿਹੜਾ ਪਾਣੀ ਨਾਲ ਡੁੱਬਿਆ ਰਹਿੰਦਾ ਸੀ। ਜਿਸ ਟਾਈਮ ਮੈਂ ਗਿਆ, ਮੈਨੂੰ ਖੁਦ ਬਹੁਤ ਪਰੇਸ਼ਾਨੀ ਸੀ, ਮੇਰਾ ਆਪਣਾ ਘਰ ਵੀ ਡੁੱਬਿਆ ਰਹਿੰਦਾ ਸੀ। ਮੈਂ ਪਹਿਲ ਦੇ ਆਧਾਰ ਤੇ ਉੱਤੇ ਤੁਸੀਂ ਟੈਂਡਰ ਨੋਟਿਸ ਮੈਂ ਤੁਹਾਨੂੰ ਜਾਰੀ ਕਰ ਦਾਂਗਾ, ਤੁਸੀਂ ਦੇਖਣਾ, 5.5 ਕਰੋੜ ਰੁਪਏ ਦਾ ਸੀਵਰ ਸਪਲਾਈ ਦਾ ਮੈਂ ਟੈਂਡਰ ਪਾਸ ਕਰਵਾ ਕੇ ਆਪਣੇ ਸਾਰੇ ਨਾਲੇ ਦੀ ਸਫਾਈ ਕਰਵਾਈ ਅਤੇ ਨਾਲੇ ਦੇ ਅੰਦਰ ਜਿਹੜੀਆਂ ਦੀਵਾਰਾਂ ਹੋਈਆਂ ਸੀ, ਉਹ ਕਢਵਾਈਆਂ। ਅੱਜ ਮੈਂ ਸਾਰੇ ਵੋਟਰਾਂ ਸਪੋਰਟਰਾਂ ਨੂੰ ਇਹ ਅਪੀਲ ਕਰਦਾ ਕਿ ਕੰਮ ਦੇ ਆਧਾਰ ਤੇ ਵੋਟ ਪਾਣਾ। ਮੈਂ ਠੀਕ ਆ, ਇਸ ਵਕਤ ਲੋਕ ਕੋਈ ਇੱਕ ਦੂਜੇ ਨੂੰ ਫੋਨ ਕਰਦੇ ਹੋਣਗੇ ਵੀ ਮੇਰੇ ਚਾਚੇ ਦੇ ਮੁੰਡੇ ਨੂੰ ਪਾ ਦੇ, ਮੇਰੀ ਭੂਆ ਦੇ ਮੁੰਡੇ ਨੂੰ ਪਾ ਦੇ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਮੇਰਾ ਦਫ਼ਤਰ 16 ਘੰਟੇ ਖੁੱਲ੍ਹਦਾ ਹੈ। 16 ਘੰਟੇ ਮੇਰਾ ਦਫ਼ਤਰ, ਗੱਲ ਦੁਬਾਰਾ ਸੁਣਨਾ, ਮੇਰਾ ਦਫ਼ਤਰ 16 ਘੰਟੇ ਖੁੱਲ੍ਹਦਾ ਹੈ। ਸਵੇਰੇ 6 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਮੇਰਾ ਸਟਾਫ ਉੱਥੇ ਬੈਠ ਕੇ ਕੰਮ ਕਰਦਾ ਹੈ, ਜਿਹਦੇ ਵਿੱਚ ਤੁਹਾਡੇ ਬਰਥ ਸਰਟੀਫਿਕੇਟ, ਆਧਾਰ ਕਾਰਡ, ਤੁਹਾਡੇ ਕਿਤੇ ਸਾਈਨ ਕਰਨੇ ਹੋਣ, ਕੋਈ ਮੈਰਿਜ ਸਰਟੀਫਿਕੇਟ, ਹਰ ਤਰ੍ਹਾਂ ਦੀ ਸਾਈਨਿੰਗ ਅਥਾਰਟੀ ਅਸੀਂ ਉੱਥੇ ਰੱਖੀ ਹੋਈ ਹੈ। ਉੱਥੇ ਸਟਾਫ ਬੈਠਾ ਕੰਮ ਕਰ ਰਿਹਾ। ਤੁਸੀਂ ਇਹ ਦੇਖਣਾ ਕਿ ਤੁਸੀਂ ਇਹ ਦੇਖੋ, ਅਗਰ ਮੈਂ ਨਹੀਂ ਇਲੈਕਸ਼ਨ ਲੜਦਾ ਜਾਂ ਮੈਂ ਨਹੀਂ ਜਿੱਤਦਾ ਜਾਂ ਕੋਈ ਹੋਰ ਜਿੱਤਦਾ, ਤੁਸੀਂ ਦਫ਼ਤਰੀ ਕੰਮ ਹੋਏ, ਉਹ ਦਫ਼ਤਰ ਵੀ ਬੰਦ ਹੋ ਜਾਏਗਾ। ਇਸ ਲਈ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਰਦਾ, ਕਿਸੇ ਬਹਿਕਾਵੇ 'ਚ ਨਹੀਂ ਆਉਣਾ। ਤੁਸੀਂ ਮੇਰੇ ਕੰਮਾਂ ਦੇ ਆਧਾਰ ਤੇ ਵੋਟ ਪਾਓ। ਮੈਂ ਆਪਣੇ ਕੰਮਾਂ ਦਾ ਰਿਪੋਰਟ ਕਾਰਡ ਲੈ ਕੇ ਆਇਆ। ਮੈਂ ਕੋਈ ਵੀ ਵੋਟ ਕਿਸੇ ਕੋਲ ਤਰਲੇ ਨਾਲ ਨਹੀਂ ਮੰਗ ਰਿਹਾ। ਮੈਂ ਕਹਿੰਦਾ, ਅਗਰ ਮੇਰਾ ਹੱਕ ਬਣਦਾ, ਇਹ ਮੇਰਾ ਰਿਪੋਰਟ ਕਾਰਡ ਆ, ਅਗਰ ਮੈਂ ਬਾਕੀ ਕੈਂਡੀਡੇਟਾਂ ਨਾਲੋਂ ਵੱਧ ਕੰਮ ਕੀਤਾ ਤੇ ਮੇਰਾ ਹੱਕ ਬਣਦਾ। ਮੈਂ ਤੁਹਾਡਾ ਬੱਚਾ, ਤੁਸੀਂ ਇਸ ਗੱਲ ਦੇ ਨਾਲ ਇਹ ਜ਼ਰੂਰ ਸੋਚਣਾ ਕਿ ਅਸੀਂ Shelly ਦੇ ਨਾਲ ਸਿੱਧੇ ਟੱਚ ਆ, ਅਸੀਂ Shelly ਨੂੰ ਸਿੱਧਾ ਫੜ ਸਕਦੇ ਹਾਂ। ਦੂਸਰੇ ਕੈਂਡੀਡੇਟਾਂ ਨੂੰ ਤੁਸੀਂ ਫੜ ਸਕਦੇ ਹੋ, ਨਹੀਂ ਫੜ ਸਕਦੇ, ਇਹ ਤੁਹਾਡੀ ਮਤ ਦਾ ਦਾਨ ਤੁਸੀਂ ਦੇਣਾ ਹੈ, ਕਿਉਂਕਿ ਮਤਦਾਨ ਇੱਕ ਬੜਾ ਵਧੀਆ ਲਫ਼ਜ਼ ਹੈ। ਮਤ ਦਾ ਦਾਨ ਮਤਲਬ ਕਿ ਆਪਣੀ ਅਕਲ ਦੇ ਨਾਲ ਤੁਸੀਂ ਦਾਨ ਕਰਨਾ, ਤੁਸੀਂ ਅਕਲ ਦੇ ਨਾਲ ਵੋਟ ਪਾਣਾ, ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਣਾ। ਹਾਂ, ਦੂਸਰੀ ਗੱਲ ਮੈਂ ਇੱਕ ਹੋਰ ਕਰਨਾ ਚਾਹੁੰਦਾ।
ਅਕਾਲੀ ਦਲ ਦਾ ਕੈਂਡੀਡੇਟ, ਮੈਂ ਬੜੀ ਜਗ੍ਹਾ ਗੱਲ ਕਰਦਾ, ਇੱਕ ਬੰਦਾ ਗੱਡੀ ਸ਼ਰਾਬ ਪੀ ਕੇ ਚਲਾ ਰਿਹਾ, ਦੂਸਰੇ ਬੰਦੇ ਨੂੰ ਪਤਾ ਹੈ ਵੀ ਇਹ ਬੰਦਾ ਸ਼ਰਾਬੀ ਆ, ਇਹਨੇ ਐਕਸੀਡੈਂਟ ਕਰਨਾ ਹੈ, ਉਹ ਨਾਲ ਬੈਠਾ ਚੁੱਪ ਰਹਿੰਦਾ ਨਾ, ਇਹਦਾ ਮਤਲਬ ਇਹ ਆ ਵੀ ਉਹ ਵੀ ਬਰਾਬਰ ਦਾ ਭਾਗੀਦਾਰ ਹੈ। ਸੀਨੀਅਰ ਡਿਪਟੀ ਮੇਅਰ ਹੁੰਦੇ ਹੋਏ ਇਹਨਾਂ ਨੇ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ। ਉਲਟਾ ਜਦੋਂ ਇਹ ਅਕਾਲੀ ਦਲ ਦੇ ਵਿੱਚ ਸੀ, ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਇਹ ਸ਼ਰੇਆਮ ਮੰਨੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਸ਼ਰੇਆਮ ਮੰਨੇ। ਜਥੇਦਾਰ ਸਾਹਿਬ ਦੀ ਮੈਂ ਦਲੇਰੀ ਦੀ ਦਾਦ ਦਿੰਦਾ, ਉਹਨਾਂ ਨੇ ਸਿਰਫ ਹਾਂ ਨਾ ਨਾ 'ਚ ਜਵਾਬ ਮੰਗਿਆ। ਉਹਨਾਂ ਨੇ ਸ਼ਰੇਆਮ ਉਹਨਾਂ ਨੇ ਕਿਹਾ ਵੀ ਹਾਂ ਜਾਂ ਨਾ, ਉਹਨਾਂ ਨੇ ਕਿਹਾ ਹਾਂ, ਅਸੀਂ ਬੇਅਦਬੀਆਂ ਕਰਵਾਈਆਂ। ਉਸ ਪਾਰਟੀ ਦੀ ਟਿਕਟ ਦੇ ਉੱਤੇ ਇਲੈਕਸ਼ਨ ਲੜਨਾ, ਮੈਂ ਕਹਿੰਦਾ ਸਭ ਤੋਂ ਸ਼ਰਮ ਵਾਲੀ ਗੱਲ ਹੈ। ਇਹ ਲੋਕ ਸਿਰਫ ਆਪਣੀ ਚੌਧਰ ਲਈ ਇਲੈਕਸ਼ਨ ਲੜ ਰਹੇ ਨੇ, ਪਰ ਮੈਂ ਇੱਕ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਇਹ ਲੋਕ ਚੌਥੇ ਨੰਬਰ ਤੇ ਆਣਗੇ। ਇਹ ਲੋਕਾਂ ਨੂੰ ਲੋਕ ਵੋਟ ਨਹੀਂ, ਕਦੀ ਮੂੰਹ ਨਹੀਂ ਲਾਣਗੇ, ਕਿਉਂਕਿ ਇਹਨਾਂ ਲੋਕਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਟਿਕਟਾਂ ਦੇ ਉੱਤੇ ਇਲੈਕਸ਼ਨ ਲੜ ਰਹੇ ਨੇ। ਮੈਂ ਇਸ ਲਈ ਦੁਬਾਰਾ ਨੂੰ ਇਸ ਇਲਾਕੇ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਣੀ ਸਥਾਨੀਆਂ ਭੈਣਾਂ ਨੂੰ, ਮਾਵਾਂ ਨੂੰ, ਆਪਣੇ ਸਾਰੇ ਬਜ਼ੁਰਗਾਂ ਨੂੰ, ਭਰਾਵਾਂ ਨੂੰ, ਯੂਥ ਨੂੰ, ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਇੱਕ ਵਾਰ ਵੋਟ ਪਾਉਣ ਲੱਗੇ ਜ਼ਰੂਰ ਸੋਚਣਾ ਕਿ ਅਸੀਂ ਇੱਕ ਵੋਟ ਡਿਵੈਲਪਮੈਂਟ ਨੂੰ ਪਾਣੀ ਆ, ਅਸੀਂ ਕਿਸੇ ਹੋਰ ਕਿਸੇ ਰਿਸ਼ਤੇਦਾਰੀ ਦੇ ਕਹਿਣ ਤੇ, ਕਿਸੇ ਭੈਣ ਭਰਾ ਦੇ ਕਹਿਣ ਤੇ ਕਦੀ ਵੀ ਵੋਟ ਨਹੀਂ ਕਰਨੀ। ਵੋਟ ਫॉर ਡਿਵੈਲਪਮੈਂਟ, ਸਿਰਫ ਵੋਟ ਨੂੰ ਕੰਮ ਕਰੋ। ਹਾਂ, ਅਗਰ ਅਸੀਂ ਕੋਈ ਹੁਣ ਕੰਮਾਂ ਦੀ ਗੱਲ ਕਰਦਾ ਅੱਗੇ ਮੈਂ, ਤੁਸੀਂ ਮੇਰੇ ਕਈ ਅਗਲੇ ਪ੍ਰੋਜੈਕਟ ਹੈਗੇ ਨੇ ਜਿਹੜੇ ਕਿ ਆਪ ਸਰਕਾਰ ਆਉਣ ਕਰਕੇ ਅਸੀਂ ਉਹ ਪ੍ਰੋਜੈਕਟ ਮੇਰੇ ਪਾਈਪਲਾਈਨ 'ਚ ਪਏ ਨੇ। 20 ਤੋਂ 25 ਕਰੋੜ ਰੁਪਏ ਦੇ ਪ੍ਰੋਜੈਕਟ ਨੇ ਜਿਹੜੇ ਕੰਮ ਸਾਰੇ ਟੈਂਡਰਸ ਹੋਏ ਹੋਏ ਨੇ, ਸਭ ਕੁਝ ਹੋਇਆ। ਉਹ ਜੇ ਆਪਾਂ ਕੌਂਸਲਰ ਮੈਂ ਬਣ ਜਾਂਦਾ, ਹਾਊਸ 'ਚ ਚੱਲ ਜਾਂਦਾ, ਤੇ ਪਹਿਲੇ 6 ਮਹੀਨਿਆਂ ਦੇ ਵਿੱਚ ਹੀ ਮੈਂ ਉਹ ਸਾਰੇ ਟੈਂਡਰ ਰਿਲੀਜ਼ ਕਰਵਾ ਕੇ ਤੇ ਦੁਬਾਰਾ ਆਪਣੀ ਵਾਰਡ ਵਾਸਤੇ ਇਹੋ ਜਿਹੀ ਡਿਵੈਲਪਮੈਂਟ ਕਰ ਸਕਦਾ। ਤੁਸੀਂ ਸੋਚ, ਮੇਰੇ ਕੰਮਾਂ ਨੂੰ ਤੁਹਾਨੂੰ ਜਾਂਚਣ ਦੀ, ਪਰਖਣ ਦੀ, ਕੰਮ ਕਰਨ ਦੇ ਸਟਾਈਲ ਦੀ ਤੁਹਾਨੂੰ ਬਿਲਕੁਲ ਹੀ ਫਿਕਰ ਕਰਨ ਦੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਮੇਰੇ ਕੰਮ ਕਰਨ ਦਾ ਸਟਾਈਲ ਕੀ ਹੈ। ਅਗਰ ਤੁਸੀਂ ਮੇਰਾ ਵੀ ਕੰਮ ਕੀਤਾ ਵੇਖਿਆ ਹੋਇਆ, ਪੁਰਾਣੇ ਦੋ ਕੌਂਸਲਰਾਂ ਦਾ ਵੀ ਕੰਮ ਕੀਤਾ ਹੋਇਆ, ਤੇ ਤੁਸੀਂ ਦੋਨਾਂ ਤਿੰਨਾਂ ਵਿੱਚ ਕੰਪੈਰੀਜ਼ਨ ਕਰੋ। ਹਾਂ, ਆਪਾਂ ਚੌਥੀ ਗੱਲ ਕਰਦੇ ਹਾਂ ਆਪ ਦੇ ਕੈਂਡੀਡੇਟ ਝਾੜੂ ਵਾਲਿਆਂ ਦੀ। ਆਪ ਇੱਕ ਲਫਾਫਾ ਪਾਰਟੀ ਹੈ, ਜਿਹੜੀ ਕਿ ਇਹਨਾਂ ਨੇ ਇੱਕ ਸਲੋਗਨ ਬੜਾ ਵਧੀਆ ਦਿੱਤਾ ਸੀ, ਵਿਕਾਸ ਦੇ ਨਾਂ ਤੇ ਵੋਟ ਦਿਓ, ਬਦਲਾਵ ਦੇ ਨਾਂ ਤੇ ਵੋਟ ਦਿਓ। ਬਦਲਾਵ ਦੇ ਨਾਂ ਤੇ ਇਹਨਾਂ ਨੂੰ ਵੋਟ ਮਿਲੀ। ਮੈਂ ਕਹਿੰਦਾ ਅੱਜ ਤੁਸੀਂ ਸਾਡੀਆਂ ਭੈਣਾਂ ਨੂੰ ਪੁੱਛ ਕੇ ਵੇਖੋ, ਮਾਵਾਂ ਨੂੰ ਪੁੱਛ ਕੇ ਵੇਖੋ, ਕੂੜਾ ਚੁੱਕਣ ਵਾਲੀ ਗੱਡੀ ਤੱਕ ਨਹੀਂ ਆਂਦੀ। ਪਾਰਕਾਂ ਦਾ ਬੁਰਾ ਹਾਲਾਤ ਹੋਏ, ਝੋਨੇ ਝੋਨੇ ਜਿੱਡੀਆਂ ਪਾਰਕਾਂ ਦੇ ਵਿੱਚ ਹੋ ਗਈਆਂ ਆ, ਮਤਲਬ ਇੱਕ ਵੀ ਪਾਰਕ ਦੇ ਵਿੱਚ ਕੋਈ ਲਿਫਟਿੰਗ ਕਰਨ ਵਾਲਾ ਬੰਦਾ ਨਹੀਂ ਆ, ਕੋਈ ਘਾਹ ਕਟਿੰਗ ਕਰਨ ਵਾਲਾ ਬੰਦਾ ਨਹੀਂ ਗਾ। ਇੰਨੇ ਬੁਰੇ ਹਾਲਾਤ ਆ, ਮੈਂ ਕਹਿੰਦਾ ਤੁਸੀਂ ਕਿਤੇ ਕੂੜੇ ਦੇ ਢੇਰ ਥਾਂ ਥਾਂ ਤੇ ਪਏ ਆ। ਇਹ ਭਗੌੜਾ ਪਾਰਟੀ ਹੈਗੀ ਆ। ਤੁਸੀਂ ਦੇਖੋ ਇਹ ਇਲੈਕਸ਼ਨ ਕਿਉਂ ਨਹੀਂ ਕਰਾਈ? ਇਹਨਾਂ ਨੂੰ ਪਤਾ ਸੀ ਕਿ ਇਹਨਾਂ ਦਾ ਵਜੂਦ ਕੋਈ ਨਹੀਂਗਾ। ਇਹਨਾਂ ਦਾ ਕੋਈ ਵਜੂਦ ਨਾ ਹੋਣ ਕਰਕੇ ਇਹ ਲੋਕ ਇਲੈਕਸ਼ਨ ਤੋਂ ਭੱਜ ਰਹੇ ਸੀ। ਇਹ ਤੇ ਸੁਪਰੀਮ ਕੋਰਟ ਦੀ, ਸਾਡੇ ਲੋਕਤੰਤਰ ਦੀ, ਮਤਲਬ ਕਿ ਇਹ ਇਨਵੋਲਵਮੈਂਟ ਦੇ ਨਾਲ ਇਹਨਾਂ ਨੂੰ ਇਲੈਕਸ਼ਨ ਕਰਾਉਣੀ ਪਈ। ਜੇ ਇਲੈਕਸ਼ਨ ਕਰਾਉਣੀ ਪਈ, ਮੈਂ ਅੱਜ ਫੇਰ ਵੋਟਰਾਂ ਸਾਰਿਆਂ ਨੂੰ ਅਪੀਲ ਕਰਦਾ, ਇਹਨਾਂ ਦੀ ਡਰਾਮੇਬਾਜ਼ੀ 'ਚ ਬਿਲਕੁਲ ਨਹੀਂ ਆਉਣਾ, ਕਿਉਂਕਿ 2027 ਦੇ ਵਿੱਚ ਦੁਬਾਰਾ ਇਲੈਕਸ਼ਨ ਆ ਰਹੀ ਹੈ। ਅਗਰ ਤੁਸੀਂ ਕਾਂਗਰਸ ਪਾਰਟੀ ਦੇ ਕੰਮਾਂ ਨੂੰ ਪਸੰਦ ਕਰਦੇ ਹੋ, ਮੇਰੇ ਕੰਮਾਂ ਨੂੰ ਪਸੰਦ ਕਰਦੇ ਹੋ, ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟਸ ਨੂੰ ਵੋਟ ਪਾਓ ਤੇ ਸਾਡਾ ਮੇਅਰ ਬਣਾਓ। ਅਸੀਂ ਤੁਹਾਨੂੰ ਡਿਵੈਲਪਮੈਂਟ ਕਰਕੇ ਦੱਸਾਂਗੇ ਕੰਮ ਕਿਸ ਤਰ੍ਹਾਂ ਹੁੰਦਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।